ਉਹ ਕਿਹੜਾ ਸਮਾਜ ਦੇ ਤੌਰ ਤੇ ਹੈ? ਹੁਣ ਉਹ ਹਿੰਦੂ ਸਮਾਜ ਹਿੰਦੂ ਸਮਾਜ ਰਹੇਗਾ ਕਿਵੇਂ, ਬਣੇਗਾ ਕਿਵੇਂ? ਉਹ ਤਾਂ ਉਹਦਾ ਹੱਲ ਹੈ ਨਹੀਂ, ਉਹਦਾ ਹੱਲ ਹੀ ਇੱਕ ਹੈ। ਇਹਦਾ ਮਤਲਬ ਇਹ ਹੈ ਵੀ ਜੇ ਇਸ ਸਟਰਗਲ ਨੂੰ, ਇਸ ਸੰਘਰਸ਼ ਨੂੰ ਅਗਲੇ ਪੜਾਅ ਤੇ ਲੈ ਕੇ ਜਾਣਾ ਹੈ, ਚਾਹੇ ਉਹ ਰਾਜਨੀਤਿਕ ਬਦਲ ਦੇ ਤੌਰ ਤੇ ਹੋਵੇ, ਚਾਹੇ ਉਹ ਸਮਾਜਿਕ ਬਦਲ ਦੇ ਤੌਰ ਤੇ ਹੋਵੇ, ਉਹਦੇ 'ਚ ਸਾਨੂੰ ਰਾਜਨੀਤਿਕ ਤੇ ਸਮਾਜਿਕ ਇਹ ਦੋਨਾਂ ਦਾ ਮੇਲ ਚਾਹੀਦਾ ਹੈ। ਹੁਣ ਉਹਦੇ 'ਚ ਅਗਲਾ ਸਵਾਲ ਇਹ ਹੈ ਵੀ ਫਿਰ ਜਦੋਂ ਸਾਡੀਆਂ ਸੰਸਥਾਵਾਂ, ਸਾਡੀਆਂ ਜਥੇਬੰਦੀਆਂ, ਸਾਡੀਆਂ ਆਰਗੇਨਾਈਜੇਸ਼ਨਸ ਜਾਂ ਸਾਡੇ ਸੰਘਰਸ਼ ਜਿਹੜੇ ਚੱਲਦੇ ਨੇ, ਉਸ ਸੰਘਰਸ਼ 'ਚ ਅਸੀਂ ਜਾਤੀ ਦੇ ਸਵਾਲ ਨੂੰ ਕਿਵੇਂ ਦੇਖਦੇ ਹਾਂ? ਕਿਆ ਉਹਦੇ ਹੱਲ ਦੀ ਗੱਲ ਕਰਦੇ ਹਾਂ? ਕਿਆ ਉਹਦੇ ਹੱਲ ਵੱਲ ਨੂੰ ਵੱਧਦੇ ਹਾਂ ਜਾਂ ਉਹਦੇ ਹੱਲ ਵੱਲ ਨੂੰ ਨਹੀਂ ਵੱਧਦੇ? ਕਿਆ ਅਸੀਂ ਜਾਤੀ ਦੀ ਪਛਾਣ ਵੀ ਕਰਦੇ ਹਾਂ ਕਿ ਨਹੀਂ ਕਰਦੇ ਹਾਂ? ਕਿਆ ਅਸੀਂ ਜਾਤੀ ਦੀ ਪਛਾਣਾਂ ਨੂੰ ਚਿੰਨ੍ਹਿਤ ਕਰਦੇ ਹਾਂ? ਇੱਕ ਪੁਆਇੰਟ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, 10ਵਾਂ, ਵੀ ਬਈ ਇਹਨਾਂ ਇਹਨਾਂ ਸਮਾਜ ਦੇ ਇੱਥੇ ਇੱਥੇ ਜਾਤੀ ਪਈ ਹੈ, ਸਮਾਜ ਦੇ ਇਹਨਾਂ ਰਿਸ਼ਤਿਆਂ 'ਚ ਜਾਤੀ ਪਈ ਹੈ, ਸਮਾਜ ਜਦੋਂ ਐ ਸੋਚਦਾ ਹੈ ਉੱਥੇ ਜਾਤੀ ਪਈ ਹੈ, ਸਮਾਜ ਜੇ ਕਿਸੇ ਇੱਕ ਖਾਸ ਤਬਕੇ ਨੂੰ ਇਸ ਨਜ਼ਰ ਨਾਲ ਦੇਖਦਾ ਹੈ ਤੇ ਉੱਥੇ ਜਾਤੀ ਪਈ ਹੈ। ਕਿਉਂਕਿ ਆਪਣੀ ਜਿਹੜੀ ਬਿਰਤੀ ਹੈ, ਆਪਣੀ ਬਿਰਤੀ ਇਹ ਹੈ ਵੀ ਸਾਨੂੰ ਦਿਖਦੀ ਨਹੀਂ, ਇਹਦਾ ਮਤਲਬ ਹੈ ਨਹੀਂ। ਚੰਗੀ ਗੱਲ ਹੈ, ਇਹਦਾ ਮਤਲਬ ਹੈ ਵੀ ਅਸੀਂ ਇੰਨੀ ਕੁ ਤਰੱਕੀ ਕਰ ਲਈ। ਅਸੀਂ ਆਪਣੇ ਪਰਿਵਾਰਾਂ 'ਚ ਨਹੀਂ ਕਰਦੇ ਹੋਵਾਂਗੇ, ਨਹੀਂ ਸੋਚਦੇ ਹੋਵਾਂਗੇ, ਪਰ ਕਿਆ ਸਾਡਾ ਸਮਾਜ ਹੋ ਗਿਆ? ਕਿਆ ਅਸੀਂ ਜਿਸ ਸਮਾਜ ਦਾ ਹਿੱਸਾ ਏ, ਉਸ ਸਮਾਜ 'ਚ ਜੇ ਜਾਤ ਪ੍ਰਥਾ ਜਾਂ ਜਾਤ ਪਾਤ ਦਾ ਵਿਤਕਰਾ ਨਾ ਹੁੰਦਾ, ਕਿਆ ਅਸੀਂ ਅੱਜ ਇਹ ਗੱਲ ਵੀ ਕਰ ਰਹੇ ਹੁੰਦੇ? ਉਹਦਾ ਤਾਂ ਅਸੀਂ ਇਹ ਗੱਲ ਹੀ ਨਾ। ਜਿਹੜੇ ਸਾਡੇ ਸਮਾਜ 'ਚ ਜਾਤ ਪਾਤ ਦਾ ਜਿਹੜਾ ਪੈੜ ਹੈ, ਉਹਨੂੰ ਚਿੰਨ੍ਹਿਤ ਕਰਨਾ ਬਹੁਤ ਜ਼ਰੂਰੀ ਹੈ ਵੀ ਇੱਥੇ ਦੋ ਚਾਰ।
ਜਿਹੜਾ ਅੱਜ ਦੀ ਮੀਟਿੰਗ ਸੀਗੀ, ਫਾਸੀਵਾਦ ਤੇ ਜਾਤ ਪਾਤ ਦਾ ਜਿਹੜਾ ਸਵਾਲ ਹੈ, ਮੈਨੂੰ ਲੱਗਿਆ ਵੀ ਇਹ ਬਹੁਤ ਅਹਿਮ ਸਮੇਂ ਤੇ ਇਹਦੇ ਤੇ ਵਾਰ-ਵਾਰ ਵਿਚਾਰ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਜਾਤੀਵਾਦ ਨੂੰ ਨਹੀਂ ਖਤਮ ਕਰ ਪਾਏ, ਜਾਤ ਪਾਤ ਦਾ ਜਿਹੜਾ ਪੈੜ ਹੈ ਜਾਂ ਜਾਤ ਪਾਤ ਦੇ ਜਿਹੜੇ ਵਿਤਕਰੇ ਨੇ, ਜੇ ਇਹਨਾਂ ਨੂੰ ਨਹੀਂ ਖਤਮ ਕਰ ਪਾਏ ਤੇ ਫਾਸੀਵਾਦ ਦੇ ਖਿਲਾਫ ਜਿਹੜੀ ਅਸੀਂ ਸੰਘਰਸ਼ ਸ਼ੁਰੂ ਕੀਤਾ ਏ, ਉਹਦੇ 'ਚ ਅਸੀਂ ਜਿੱਤ ਨਹੀਂ ਪ੍ਰਾਪਤ ਕਰ ਸਕਾਂਗੇ। ਕਿਉਂਕਿ ਜਦ ਤੱਕ ਵੰਡਿਆ ਹੋਇਆ ਸਮਾਜ ਰਹੇਗਾ, ਜਿਵੇਂ ਬਾਬਾ ਸਾਹਿਬ ਅੰਬੇਦਕਰ ਵੀ ਕਹਿੰਦੇ ਨੇ ਵੀ ਸਾਡਾ ਸਮਾਜ ਜਾਤਾਂ 'ਚ ਵੰਡਿਆ ਹੋਇਆ ਏ, ਤੇ ਅਸੀਂ ਇੱਕ ਉਸ ਬਿਲਡਿੰਗ ਦੀ ਤਰ੍ਹਾਂ ਰਹਿੰਦੇ ਹਾਂ ਜਿਹਦੇ 'ਚ ਅਸੀਂ ਇੱਕ ਦੂਜੇ ਦੇ ਘਰ ਤੱਕ ਜਾਂ ਇੱਕ ਦੂਜੇ ਦੇ ਮੰਜ਼ਿਲ ਤੱਕ ਵੀ ਨਹੀਂ ਜਾਂਦੇ। ਤੇ ਇੰਨਾ ਵੰਡਿਆ ਸਮਾਜ ਐਡੀ ਵੱਡੀ ਤਾਕਤ ਦੇ ਵਿਰੁੱਧ ਜਦ ਤੱਕ ਉਹ ਇਕੱਠਾ ਨਹੀਂ ਹੁੰਦਾ, ਉਦੋਂ ਤੱਕ ਉਹ ਲੜ ਨਹੀਂ ਪਾਏਗਾ। ਤੇ ਉਹਦੇ ਇਕੱਠੇ ਹੋਣ 'ਚ ਜਿਹੜੀ ਸਭ ਤੋਂ ਵੱਡੀ ਰੁਕਾਵਟ ਹੈ, ਉਹ ਉਹਦਾ ਜਾਤ ਪਾਤ ਦਾ ਹੋਣਾ ਹੀ ਰੁਕਾਵਟ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲੇ ਜਿਹੜੇ ਸਾਧਨ ਵੀ ਹੋਣੇ ਨੇ, ਪਰ ਉਹ ਇਕੱਠੇ ਹੋ ਕੇ, ਜਾਂ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਦੁੱਖ ਤਕਲੀਫਾਂ ਨੇ, ਜਿਨ੍ਹਾਂ ਦਾ ਰੁਜ਼ਗਾਰ ਦਾ ਮਸਲਾ ਏ, ਜਿਨ੍ਹਾਂ ਦਾ ਨੀਤੀਆਂ ਨਾਲ ਵਿਰੋਧ ਹੈ, ਜਾਂ ਜਿਨ੍ਹਾਂ ਦਾ ਜ਼ਮੀਨਾਂ ਦਾ ਮਸਲਾ, ਜਾਂ ਕੋਈ ਹੋਰ ਜਿਹੜੇ ਮਜ਼ਦੂਰੀ ਦੇ ਮਸਲੇ ਨੇ, ਤੇ ਹੁਣ ਉਹ ਮਸਲੇ ਤਾਂ ਇੱਕ ਨੇ, ਪਰ ਇੱਕ ਹੋ ਕੇ ਸੰਘਰਸ਼ ਨਹੀਂ ਕਰ ਪਾ ਰਹੇ। ਉਹਦਾ ਸਭ ਤੋਂ ਜਿਹੜਾ ਵੱਡਾ ਕਾਰਨ ਮੈਨੂੰ ਲੱਗਦਾ, ਉਹ ਕਿਉਂਕਿ ਉਹ ਸਮਾਜ ਦੇ ਤੌਰ ਤੇ ਹਲੇ ਇੱਕ ਨਹੀਂ ਹੋਏ। ਉਹਨਾਂ 'ਚ ਜਾਤੀ ਭੇਦਭਾਵ, ਜਾਤ ਦੀ ਊਂਚ ਨੀਚ, ਉੱਚਾ ਨੀਵਾਂਪਣ ਇੰਨਾ ਜ਼ਿਆਦਾ ਹੈ, ਉਹ ਇੱਕ ਦੂਜੇ ਦੇ ਨਾਲ ਮਿਲ ਕੇ ਕੋਈ ਵੱਡੀ ਤਾਕਤ ਜਿਹੜੀ ਉਹਨਾਂ ਸਾਰਿਆਂ ਨੂੰ ਤੰਗ ਕਰ ਰਹੀ ਹੈ, ਉਹਨਾਂ ਸਾਰਿਆਂ ਦਾ ਸ਼ੋਸ਼ਣ ਕਰ ਰਹੀ ਹੈ, ਉਹਦੇ ਖਿਲਾਫ ਉਹ ਲੜ ਨਹੀਂ ਪਾ ਰਹੇ। ਇਸ ਕਰਕੇ ਮੈਨੂੰ ਲੱਗਦਾ ਵੀ ਜੇ ਅਸੀਂ ਇਸ ਸਵਾਲ ਨੂੰ ਹੱਲ ਕਰ ਲਈਏ, ਇਸ ਸਵਾਲ ਨਾਲ ਸੰਵਾਦ ਕਰੀਏ, ਕਿਰਤੀਆਂ ਤੱਕ, ਜਿਹੜੇ ਲੋਕ ਹੱਥੀਂ ਕਿਰਤ ਕਰਦੇ ਨੇ, ਉਹਨਾਂ ਤੱਕ ਲੈ ਕੇ ਜਾਈਏ ਤੇ ਉਹਨਾਂ ਨੂੰ ਇਸ ਗੱਲ ਨਾਲ ਬਾਰ-ਬਾਰ ਸੰਵਾਦ ਕਰੀਏ ਵੀ ਇਸ ਜਾਤ ਦੇ ਕੋਹੜ ਨੂੰ, ਇਸ ਜਾਤ ਦੇ ਭੈੜ ਨੂੰ ਖਤਮ ਕਰਿਆ ਜਾਵੇ, ਤੇ ਫਿਰ ਅਸੀਂ ਇੱਕ ਵੱਡੀ ਲੜਾਈ ਲੜ ਵੀ ਸਕਾਂਗੇ ਤੇ ਉਹਨੂੰ ਜਿੱਤ ਵੀ ਸਕਾਂਗੇ।
ਸਰ, ਤੁਹਾਡੀ ਮੀਟਿੰਗ ਅੱਜ ਰੱਖੀ ਗਈ ਹੈ, ਕਿਸ ਥਾਂ ਤੇ ਹੋਈ ਹੈ ਜੀ?
ਇਹ ਜੀ ਬਰਨਾਲੇ ਤਰਕਸ਼ੀਲ ਸੁਸਾਇਟੀ ਭਵਨ ਹੈ ਜਿਹੜਾ, ਇਹ ਉਸ ਜਗ੍ਹਾ ਰੱਖੀ ਗਈ ਹੈ। ਇਹ ਕਨਵੈਨਸ਼ਨ ਸੀਗੀ ਫਾਸੀਵਾਦ ਅਤੇ ਜਾਤ ਪਾਤ।
ਸਰ, ਅਹੁਦੇਦਾਰ ਕੌਣ ਕੌਣ ਆਏ ਸੀਗੇ?
ਇਹਦੇ 'ਚ ਬੂਟਾ ਸਿੰਘ ਮਹਿਮੂਦਪੁਰ ਸੀਗੇ, ਸਵਰਨਜੀਤ ਸੀਗੇ, ਬਹਾਲ ਸੀਗੇ।
ਅੱਜ ਜਿਹੜਾ ਹੈਗਾ ਫਾਸ਼ੀਵਾਦੀ ਦੌਰ ਦੇ ਵਿੱਚ ਜਾਤ ਪਾਤ ਦਾ ਸਵਾਲ ਕੀ ਹੈ, ਇਸ ਵਿਸ਼ੇ ਤੇ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਕਨਵੈਨਸ਼ਨ ਕਰਾਈ ਗਈ ਹੈ ਤੇ ਇਹਦੇ ਨਾਲ ਸਹਿਯੋਗੀ ਰਹੇ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਪੰਜਾਬ ਜਮਹੂਰੀ ਮੋਰਚਾ। ਤੇ ਮੁੱਖ ਰੂਪ 'ਚ ਕਿਉਂਕਿ ਅਸੀਂ ਇਹ ਸਮਝਦੇ ਹਾਂ ਵੀ ਸਾਡੇ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਬਕਾਇਦਾ ਤੌਰ ਤੇ ਸੰਵਿਧਾਨ ਬਣਾਉਣ ਵਾਲਿਆਂ ਨੇ ਇਹ ਲਿਖਿਆ ਸੀ ਕਿ ਅਸੀਂ ਲੋਕਾਂ ਨੂੰ ਆਰਥਿਕ, ਸਮਾਜਿਕ ਤੇ ਰਾਜਨੀਤਿਕ ਬਰਾਬਰੀ ਦੇਵਾਂਗੇ, ਪਰ ਇਹਨਾਂ ਸਾਰੀਆਂ ਗੱਲਾਂ 'ਚ ਜਿਹੜਾ ਹੈਗਾ ਹੈ, ਜਿਨ੍ਹਾਂ ਨੇ ਮੁੜ ਕੇ ਉਸ ਸੰਵਿਧਾਨ ਨੂੰ ਲਾਗੂ ਕੀਤਾ, ਉਹ ਮੁਨਕਰ ਹੋਏ ਨੇ। ਲੋਕ ਜਿਹੜੇ ਹੈਗੇ ਨੇ, ਇਸ ਵੇਲੇ ਇਹ ਹਾਲਤ ਹੈ ਕਿ ਜਿਨ੍ਹਾਂ ਦੀ 70,000 ਰੁਪਏ ਮਹੀਨੇ ਦੀ ਆਮਦਨ ਹੈ, ਉਹ ਵੀ ਮੁਲਕ ਦੇ ਸਿਰਫ 4% ਲੋਕਾਂ 'ਚ ਆਉਂਦੇ ਨੇ। ਆਰਥਿਕ ਨਾ ਬਰਾਬਰੀ ਹੈ, 50% ਲੋਕਾਂ ਕੋਲੇ ਸਿਰਫ 3% ਸਾਧਨ ਨੇ ਤੇ ਸਮਾਜਿਕ ਨਾ ਬਰਾਬਰੀ ਦਾ ਇਹ ਹਾਲਤ ਹੈ ਕਿ ਜਾਤ ਪਾਤ ਹੈ ਜਿਹੜੀ, ਉਹਦੇ ਨਾਲ ਵਿਤਕਰਾ, ਜਾਤ ਪਾਤ ਦੇ ਆਧਾਰ ਤੇ ਬੇਇਨਸਾਫੀਆਂ, ਜਾਤ ਪਾਤ ਦੇ ਆਧਾਰ ਤੇ ਮੁੜ ਕੇ ਜਿਹੜਾ ਹੈਗਾ ਹੈ, ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਤੇ ਉਹਦੇ ਉਲਟ ਜਾਤ ਪਾਤੀ ਵੰਡ ਕਾਰਨ ਜਿਹੜੀ ਜਮਾਤੀ ਲੜਾਈ ਹੈ, ਕਿਉਂਕਿ ਲੋਕਾਂ ਦਾ ਰੁਜ਼ਗਾਰ ਦਾ ਮਸਲਾ ਹੈ, ਭਾਵੇਂ ਮਹਿੰਗਾਈ ਦਾ ਮਸਲਾ ਹੈ, ਭਾਵੇਂ ਕਿਰਤ ਦਾ ਮਸਲਾ ਹੈ, ਭਾਵੇਂ ਆਰਥਿਕ ਨੀਤੀਆਂ ਦੀ ਲੁੱਟ ਦਾ ਮਸਲਾ ਹੈ, ਉਹ ਤਾਂ ਸਾਰੇ ਲੋਕਾਂ ਦਾ ਸਾਂਝਾ ਹੈ। ਪਰ ਇਹ ਜਾਤ ਪਾਤ ਹੈ ਜਿਹੜਾ ਉਹਦੇ ਵਿੱਚ ਜਿਹੜੀ ਹੈਗੀ ਹੈ, ਕਿਉਂਕਿ ਜਾਤ ਪਾਤ ਦੇ ਆਧਾਰ ਤੇ ਵੰਡਿਆ ਸਮਾਜ, ਜਿਹੜੇ ਉੱਚੀ ਜਾਤਾਂ ਦੇ ਲੋਕ ਨੇ ਉਹਨਾਂ 'ਚ ਜਾਤ ਹੰਕਾਰ ਇਸ ਕਿਸਮ ਦਾ ਹੈ ਕਿ ਉਹ ਜਿਹੜਾ ਹੈਗਾ ਹੈ, ਇਹ ਜਿਹੜੀ ਜਾਤ ਪਾਤ ਦੀ ਲੜਾਈ ਦੀ ਥਾਂ ਤੇ ਜਮਾਤੀ ਲੜਾਈ 'ਚ ਬਦਲ ਨਹੀਂ ਸਕਦਾ, ਜਦੋਂ ਤੱਕ ਅਸੀਂ ਜਾਤ ਪਾਤ ਨੂੰ ਤੋੜ ਕੇ, ਜਾਤ ਪਾਤ ਦੇ ਜਿਹੜੇ ਹੈਗੇ ਆ ਇਹ ਵਿਤਕਰਿਆਂ ਨੂੰ ਦੂਰ ਕਰਕੇ ਇਹ ਲੜਾਈ ਨੂੰ ਅਸੀਂ ਜਮਾਤੀ ਲੜਾਈ ਵੱਲ ਨਹੀਂ ਲੈ ਕੇ ਜਾਵਾਂਗੇ।
ਇਹ ਅੱਜ ਦਲਿਤ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਸੈਮੀਨਾਰ ਜਾਂ ਕਨਵੈਨਸ਼ਨ ਸੀਗੀ, ਜਿਹਦੇ ਵਿੱਚ ਪੰਜਾਬ ਜਮਹੂਰੀ ਮੋਰਚਾ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਨੇ ਸ਼ਿਰਕਤ ਕੀਤੀ ਹੈ, ਸ਼ਮੂਲੀਅਤ ਕੀਤੀ ਹੈ ਤੇ ਜਾਤਾਂ ਪਾਤਾਂ ਤੇ ਧਰਮਾਂ ਤੋਂ ਉੱਪਰ ਉੱਠਣ ਦੀ ਲੋੜ ਅੱਜ ਪੜ੍ਹਨ ਦੀ ਤੇ ਲੜਨ ਦੀ ਲੋੜ ਹੈਗੀ। ਸਮਾਜ 'ਚੋਂ ਜਿਹੜਾ ਪਾੜਾ ਹੈਗਾ ਊਚ ਨੀਚ ਦਾ, ਉਹਨੂੰ ਮਿਟਾਉਣ ਦੀ ਲੋੜ ਹੈ। ਇਹ ਵੱਡਾ ਉਪਰਾਲਾ ਜੋ ਸਾਥੀਆਂ ਨੇ ਕੀਤਾ ਹੈਗਾ, ਇਹ ਸਮਾਜ ਲਈ ਬਹੁਤ ਵਧੀਆ ਸਿੱਧ ਹੋਊਗਾ, ਕਿਉਂਕਿ ਅੱਜ ਸਮਾਜ ਪਹਿਲਾਂ ਨਾਲੋਂ ਵੀ ਜਾਤਾਂ ਪਾਤਾਂ ਤੇ ਧਰਮਾਂ ਦੇ ਵਿੱਚ ਜ਼ਿਆਦਾ ਵੰਡਿਆ ਨਜ਼ਰ ਆ ਰਿਹਾ ਹੈ, ਜਿਹਦੇ ਵਾਸਤੇ ਹਰ ਇੱਕ ਇਨਸਾਨ ਨੂੰ ਮਾਨਸ ਕੀ ਜਾਤ ਏਕ ਪਹਿਚਾਨਬੋ, ਗੁਰੂ ਨਾਨਕ ਸਾਹਿਬ ਕਹਿ ਗਏ ਨੇ, ਇੱਕੋ ਜਾਤ ਹੈ, ਕੋਈ ਧਰਮ ਨਹੀਂ ਉਹ ਨਹੀਂ। ਪਰ ਲੇਕਿਨ ਅੱਜ ਵੀ ਕਿੱਥੇ ਦੇ ਆਪਣੇ ਚੰਦਰਮਾ ਤੇ ਪਹੁੰਚ ਗਏ ਲੋਕ, ਬਾਹਰ ਕੰਟਰੀਆਂ ਤੇ ਪਹੁੰਚ ਗਏ, ਪਰ ਜਾਤੀ ਪਾਤ ਦਾ ਜਾਂ ਧਰਮ ਦੇ ਅਸੀਂ ਉੱਥੇ ਹੀ ਖੜ੍ਹੇ ਹੈਗੇ, ਉੱਥੋਂ ਅੱਗੇ ਨਹੀਂ ਹੋਏਗੇ। ਇਸ ਲਈ ਇਹ ਉਪਰਾਲਾ ਕੀਤਾ ਜੋ ਸਾਥੀਆਂ ਨੇ ਬਹੁਤ ਵਧੀਆ ਕੀਤਾ ਹੈਗਾ। ਪ੍ਰੋਫੈਸਰ ਸਾਹਿਬ ਬੋਲੇ ਨੇ ਗਾ, ਹੋਰ ਜਿਹੜੇ ਬੁਲਾਰੇ ਬੋਲੇ ਨੇ ਸਾਡੇ, ਬਹੁਤ ਵਧੀਆ ਬੋਲੇ ਨੇਗੇ। ਤੇ ਅਸੀਂ ਇਹ ਕਹਾਂਗੇ, ਅਜਿਹੇ ਸੈਮੀਨਾਰ ਲੋਕਾਂ 'ਚ ਜਾਗਰਤ ਕਰਨ, ਅਵੇਅਰਨੈਸ ਲਿਆਉਣ ਵਾਸਤੇ ਲਗਾਤਾਰ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਹੁੰਦੇ ਰਹਿਣ, ਕਿਉਂਕਿ ਜੇਕਰ ਲੋਕਾਂ 'ਚ ਅਵੇਅਰਨੈਸ ਆਊਗੀ, ਜਾਤ ਪਾਤ ਜਾਂ ਧਰਮਾਂ ਦੇ ਜਿਹੜਾ ਚੁਗਲ ਉਹਦੇ ਵਿੱਚ ਤਾਂ ਹੀ ਨਿਕਲ ਸਕਦੇ ਹਾਂ, ਨਹੀਂ ਅਸੀਂ ਉੱਥੇ ਉੱਥੇ ਉਲਝੇ ਖੜ੍ਹੇ ਹੈਗੇ, ਕਿਉਂਕਿ ਇਹਦੇ ਲਈ ਸਾਨੂੰ ਵੱਡਾ ਹੰਭਲਾ ਮਾਰਨ ਦੀ ਲੋੜ ਹੈ, ਆਪਣੇ ਆਪ ਨੂੰ ਕੁਰਬਾਨ ਕਰਨ ਦੀ ਲੋੜ ਹੈ, ਕਿਉਂਕਿ ਹਰ ਗੱਲ ਆਪਦੇ ਘਰ ਤੋਂ ਕਰਨੀ ਸ਼ੁਰੂ ਹੁੰਦੀ ਹੈ ਤਾਂ ਹੀ ਗੱਲ ਬਣਦੀ ਹੈ। ਜੇ ਅਸੀਂ ਸੋਚੀਏ ਪ੍ਰੈਕਟੀਕਲੀ ਕੋਈ ਹੋਰ ਕਰੇ ਤੇ ਹਕੀਕਤ ਦੇ ਵਿੱਚ ਅਸੀਂ ਉਹ ਨਹੀਂ ਕਰਾਂਗੇ, ਉਹ ਗੱਲ ਨਹੀਂ ਬਣਦੀ ਹੁੰਦੀ। ਲੇਕਿਨ ਸਾਨੂੰ ਇਹਦੇ ਬਾਰੇ ਪ੍ਰਚਾਰ ਵੀ ਕਰਨਾ ਤੇ ਪ੍ਰੈਕਟੀਕਲੀ ਆਪਣੇ ਘਰ ਤੋਂ, ਆਪਦੇ ਉਸ ਤੋਂ, ਨਿੱਜੀ ਜੀਵਨ ਤੋਂ ਸ਼ੁਰੂ ਕਰਨਾ ਚਾਹੀਦਾ। ਧੰਨਵਾਦ ਜੀ।
ਮੇਰਾ ਨਾਮ ਜਗਰਾਜ ਸਿੰਘ ਟੱਲੇਵਾਲ ਜੀ, ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚੇ ਦਾ ਮੈਂ ਸੂਬੇ ਦਾ ਕਨਵੀਨਰ ਹੈਗਾ।
ਅਸੀਂ ਦਲਿਤ ਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਪੰਜਾਬ ਜਮਹੂਰੀ ਮੋਰਚੇ ਦੇ ਸਹਿਯੋਗ ਦੇ ਨਾਲ ਇੱਕ ਸਾਂਝੀ ਕਨਵੈਨਸ਼ਨ ਅੱਜ ਤਰਕਸ਼ੀਲ ਭਵਨ ਦੇ ਵਿੱਚ ਕੀਤੀ ਹੈ, ਜਿਹਦਾ ਮੁੱਖ ਸੀਗਾ ਵਿਸ਼ਾ ਸੀ ਜਿਹੜਾ ਫਾਸੀਵਾਦ ਦੇ ਦੌਰ ਵਿੱਚ ਜਾਤ ਪਾਤ ਦਾ ਸਵਾਲ ਆ। ਉਹਦੇ ਤੇ ਮੁੱਖ ਬੁਲਾਰੇ ਸੀਗੇ ਪ੍ਰੋਫੈਸਰ ਜਤਿੰਦਰ, ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਜਿਹੜੇ ਉਹ ਸੀਗੇ, ਅੱਜ ਕੱਲ੍ਹ ਸਕਾਲਰ ਨੇ ਉਹ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ। ਸੋ ਅਸੀਂ ਇਹ ਉਪਰਾਲਾ ਕੀਤਾ ਗਾ ਵੀ ਅੱਜ ਜਿਹੜਾ ਦੌਰ ਹੈਗਾ, ਜਿਵੇਂ ਭਾਰਤ ਦੀ ਹਕੂਮਤ ਆਪਣੀਆਂ ਰਾਜ ਸੱਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਹਿੰਦੂਤਵੀ ਏਜੰਡੇ ਨੂੰ ਹੋਰ ਮਕਬੂਲ ਤੇ ਅੱਗੇ ਲਿਜਾਣ ਦੇ ਲਈ ਲੋਕਾਂ ਨੂੰ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ ਤੇ ਵੱਖ-ਵੱਖ ਫਿਰਕਿਆਂ ਦੇ ਵਿੱਚ ਵੰਡ ਰਹੀ ਹੈ, ਉਹਦੇ ਤੇ ਅਸੀਂ ਇੱਕ ਕਿਸਮ ਦਾ ਇੱਕ ਸੈਮੀਨਾਰ ਕਰਵਾ ਕੇ ਜਾਂ ਕਨਵੈਨਸ਼ਨ ਕਰਵਾ ਕੇ ਲੋਕਾਂ ਨੂੰ ਚੇਤਨ ਕਰਨ ਦੀ ਇੱਕ ਕੋਸ਼ਿਸ਼ ਕੀਤੀ ਹੈਗੀ। ਜਾਤ ਤੋੜੋ ਤੇ ਜਮਾਤ ਤੋੜੋ ਦਾ ਨਾਅਰਾ ਦੇ ਕੇ ਤੇ ਜਿਹੜਾ ਇਹ ਸਾਡਾ ਪਛੜਿਆ ਹੋਇਆ ਜੰਗੀਰੂ ਰਾਜ ਪ੍ਰਬੰਧ ਆ, ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਅੱਜ ਦੇ ਮਾਹੌਲ ਦੇ ਵਿੱਚ, ਫਾਸੀਵਾਦੀ ਦੌਰ ਦੇ ਵਿੱਚ ਜਾਤ ਪਾਤ ਨੂੰ ਅਸੀਂ ਕਿਵੇਂ ਨਜਿੱਠ ਸਕਦੇ ਹਾਂ। ਜਿਵੇਂ ਗੁਰੂ ਨਾਨਕ ਦੇਵ ਦਾ ਫਲਸਫਾ ਗਾ, ਜਾਤਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿੰਨਾਂ ਦੇ ਸੰਗ ਸਾਥ ਵੱਡਿਆਂ ਸਿਉ ਗੁਰੇਜ਼। ਅਸੀਂ ਉਸ ਫਲਸਫੇ ਨੂੰ ਲੈ ਕੇ ਅੱਗੇ ਵਧ ਰਹੇ ਹਾਂ। ਸਾਡਾ ਮੰਨਣਾ ਇਹ ਹੈਗਾ ਵੀ ਜਿੰਨਾ ਚਿਰ ਗੁਰੂ ਸਾਹਿਬਾਨਾਂ ਦੇ ਕਹੇ ਹੋਏ ਸ਼ਬਦਾਂ ਦੇ ਵਿੱਚ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣਾ ਕੁੱਲ ਪਰਿਵਾਰ ਵਾਰ ਦਿੱਤਾ, ਉਹਦਾ ਮੁੱਖ ਮਕਸਦ ਇਹ ਸੀ ਵੀ ਜਾਤਾਂ ਪਾਤਾਂ ਨੂੰ ਤੋੜ ਕੇ ਇੱਕ ਵਧੀਆ ਸਮਾਜ ਜਿਹੜਾ ਸਿਰਜਿਆ ਜਾਵੇ। ਅਸੀਂ ਸੋਚਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਓਨਾ ਚਿਰ ਇੱਕ ਵਧੀਆ ਸਮਾਜ, ਵਧੀਆ ਜਿਹੜਾ ਰਹਿਣ ਸਹਿਣ ਵਾਲਾ ਸਮਾਜ ਨਹੀਂ ਬਣ ਸਕਦਾ, ਜਿੰਨੇ ਚਿਰ ਇੱਥੇ ਜਾਤਾਂ ਪਾਤਾਂ ਜਿਹੜਾ ਖਾਤਮਾ ਨਹੀਂ ਹੋ ਜਾਂਦਾ। ਪਰ ਵੇਖਿਆ ਜਾਂਦਾ ਗਾ ਵੀ ਪਿਛਲੇ ਲੰਬੇ ਸਮੇਂ ਤੋਂ ਵੱਡੀ ਪੱਧਰ ਦੇ ਉੱਤੇ ਸਗੋਂ ਜਾਤਾਂ ਦਾ ਹੋਰ ਵੀ ਫੈਲਾਅ ਕਰਕੇ ਇੱਥੋਂ ਦੀਆਂ ਰਾਜਸਤੀ ਪਾਰਟੀਆਂ ਜਿਹੜੀਆਂ ਰਾਜ ਸੱਤਾ 'ਤੇ ਕਾਬਜ਼ ਨੇ ਜਾਂ ਕਾਬਜ਼ ਹੋਣਾ ਚਾਹੁੰਦੀਆਂ ਨੇ, ਉਹ ਆਪਣਾ ਜਿਹੜਾ ਏਜੰਡਾ ਹੈਗਾ ਉਹਨੂੰ ਮੂਹਰੇ ਰੱਖ ਕੇ ਜਾਤਾਂ ਪਾਤਾਂ ਦੇ ਵਿੱਚ ਸਮਾਜ ਨੂੰ ਹੋਰ ਵੀ ਵੰਡ ਰਹੀਆਂ ਨੇ। ਸਾਡੀ ਇਹ ਛੋਟੀ ਜਿਹੀ ਅੱਜ ਕੋਸ਼ਿਸ਼ ਸੀਗੀ ਕਿ ਅਸੀਂ ਇਹ 'ਤੇ ਉਹ ਕਰੀਏ, ਜਿਹਦੇ ਵਿੱਚ ਜਦੋਂ ਅਸੀਂ ਆਮ ਲੋਕਾਂ ਨਾਲ ਗੱਲ ਕਰੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਆਪਾਂ ਇਹ 'ਚ ਸਫਲ ਆਂਗੇ। 250 ਦਾ ਇਕੱਠ ਸੀਗਾ ਤੇ ਅਸੀਂ ਉਹ ਆਪਦੀ ਜਿਹੜੀ ਗੱਲ ਆ ਲੋਕਾਂ ਦੇ ਵਿੱਚ ਰੱਖੀ ਆ, ਲੋਕਾਂ ਨੇ ਸਵਾਲ ਵੀ ਆ, ਸਵਾਲਾਂ ਦੇ ਜਵਾਬ ਵੀ ਦਿੱਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਜਿਹੀਆਂ ਕੋਸ਼ਿਸ਼ਾਂ ਕਰਦੇ ਰਹਾਂਗੇ। ਧੰਨਵਾਦ ਜੀ।